ਤੇ ਵੀ ਇਤਰਾਂ ਦੀਆਂ ਹੋ ਜਾਂਦੀਆਂ ਇਸ ਕਰਕੇ ਭੁੱਲ ਬਖਸ਼ਾ ਲੈਣੀ ਜਿਹੜੀ ਹੈ ਇਹ ਮੈਂ ਸਮਝਦਾ ਸਾਡੇ ਵੱਡੇ ਭਾਗ ਹੈ ਕਿ ਸਾਡੀਆਂ ਭੁੱਲਾਂ ਬਖਸ਼ਣ ਜਾ ਰਹੀਆਂ ਇਸ ਕਰਕੇ ਮੈਂ શ્રી ਕਾਰਤਿਕ ਸਾਹਿਬ ਦੇ ਜਹਦਕ ਸਾਹਿਬ ਦਾ 10 ਇੰਕਾ ਬੰਦਾ ਧੰਨਵਾਦ ਠੀਕ ਹੈ ਉਹ ਬੋਲੋ ਜਿਹੜਾ ਕੱਲ ਅਵੇਲ ਕੀਤਾ ਗਿਆ ਅੱਜ ਕਿ ਜਲ ਤੋਂ ਜਲ ਗਰੇਤੀ ਤੇ ਆਏ ਨੇ ਉਹਨਾਂ ਨੂੰ ਪ੍ਰਵਾਨ ਕੀਤਾ ਜਾਵੇ ਉਹਨੂੰ ਲੈ ਕੇ ਕੋਈ ਮੀਟਿੰਗ ਜਾਂ ਕੁਝ ਹੋਊਗਾ ਵਰਕਿੰਗ ਕਮੇਟੀ ਨੇ ਫੈਸਲਾ ਕਰਨਾ ਹੈ ਉਹ ਜੋ ਉਦੇਸ਼ਾ ਵਰਕਿੰਗ ਕਮੇਟੀ ਆਪਣੇ ਫੈਸਲੇ ਕਰੇ ਕਿਉਂਕਿ ਜਿਹੜੇ ਵਿਅਕਤੀਗਤ ਆਦੇਸ਼ ਆ ਸੇਵਾ ਦੇ ਉਹ ਜਿੱਤਲਾ ਦੇ ਸਿਆਸੀ ਆਪੋ ਆਪਣੀ ਸ਼ੁਰੂ ਕਰ ਲਿਆ ਇਹ ਅੱਜ ਪਹਿਲਾ ਦਿਨ ਹੈ ਦਸ ਤੱਕ ਤੱਕ ਚੱਲੇ ਕਿਉਂਕਿ ਕੱਲ ਦਾ ਦਿਨ ਵੀ ਇੱਥੇ ਦਸਤਖਤ ਦੇ ਲਿਖਿਆ ਫਿਰ ਦੋ ਦਿਨ ਫਿਰ ਪੰਜ ਤੇ 6 ਜੀ ਨੰਕਤ ਸਿੰਘ ਸਾਹਿਬ ਜੀ ਫਿਰ 7 ਤੇ 8 ਫਤਿਹਗੜ੍ਹ ਸਾਹਿਬ ਜੀ ਉਸ ਤੋਂ ਬਾਅਦ ਜੀ ਮੁਖਰ ਸਾਹਿਬ ਤੇ ਫਿਰ ਤਰਵੰਦੀ ਸਾਹਿਬੋਂ ਤੱਕ ਸਾਹਿਬ ਤੇ ਦੱਸਦੇ ਤੋਂ ਬਾਅਦ ਫਿਰ ਕੜਾ ਪ੍ਰਸ਼ਾਤੀ ਦੇਖ ਰਾਹ ਤੇ ਅਦਾਸਾ ਜਿਵੇਂ ਵਿਅਕਤੀਗਤ ਸੇਵਾ ਦਾ ਦੱਸਦੀ ਨਾਲ ਅਸੀਂ ਆਪਣੀ ਸ਼ੁਰੂ ਕਰ ਲਈ ਜਿਹੜਾ ਪਾਰਟੀਆਂ ਦਾ ਕੰਮ ਹੈ ਉਹ ਵਰਤਿੰਦੇ ਇੱਕ ਕਿਹੋ ਜਿਹਾ ਸੇਵਾ ਤਾਂ ਹਰ ਸਿੱਖ ਵੈਦੇ ਵੀ ਕਰਦਾ ਪਰ ਤੁਹਾਨੂੰ ਲੱਗਦਾ ਕਿ ਅੱਜ ਜਿਹੜਾ ਇੱਕ ਆਦੇਸ਼ ਤੋਂ ਬਾਅਦ ਹੋ ਰਹੀ ਉਹਦੇ ਨਾਲ ਕੋਈ ਮਨ ਤੋਂ ਬੋਝ ਹਲਕਾ ਹੋ ਬਿਲਕੁਲ ਸੇਵਾ ਹਮੇਸ਼ਾ ਹੀ ਇਕੱਲੀ ਗੱਲ ਤਾਂ ਹੁੰਦੀ ਹੈ ਕਿ ਬੰਦਾ ਆਪ ਹੀ ਕਰੇ ਪਰ ਜੇ ਤਨਖਾਹ ਦੇ ਰੂਪ ਵਿੱਚ ਵੀ ਲੱਗੇ ਤੇ ਵੀ ਤੁਹਾਨੂੰ ਬੜਾ ਕੁਝ ਸਿਖਾਉਂਦੀ ਕਿਉਂਕਿ ਤੁਹਾਨੂੰ ਨਮਕਤਾ ਹੰਢੇਮੀ ਕੋਈ ਜਿੰਦਗੀ 'ਚ ਤੁਹਾਡੇ ਕੋਲ ਗਲਤੀ ਹੋਈ ਏ ਉਹਦਾ ਪਛਤਾਪ ਸੇਵਾ ਦਾ ਹਮੇਸ਼ਾ ਹੀ ਜਿਹੜਾ ਹੈਗਾ ਗੁਰਬਾਣੀ ਦੇ ਵਿੱਚ ਇੱਕ ਧਰਮ ਦੇ ਵਿੱਚ ਬਹੁਤ ਵੱਡਾ ਮੁੱਲ ਹੈ। ਔਰ ਬੜੇ ਵੱਡ ਭਾਗੇ ਲੋਕ ਆ ਜਿਹੜੇ ਆਪਣੇ ਆਪ ਹੀ ਲਗਾਤਾਰ ਸਾਰਾ ਸਾਰਾ ਜੀਵਨ ਸੇਵਾ ਕਰਦੇ। ਕਿਸ ਕਰਕੇ? ਲੁਕੀਤਾ ਸ਼ੌਕ ਨਾਲ ਜਿਹੜੇ ਆ ਕੋਈ ਆ ਕੇ ਜੁੜੇ ਧਰਮੀ ਦੀ ਸੇਵਾ ਕੋਈ ਬੱਚਾ ਦੀ ਸੇਵਾ ਕੋਈ ਪੰਜੀ ਦੀ ਸੇਵਾ ਜੈਸੀ ਵੀ ਕੀ ਮਾਦਾਬ ਜੀ ਸੇਵਾ ਤੋਂ ਪਹਿਲਾਂ ਸੇਵਾ ਨੂੰ ਹੁੰਦੇ ਚਾਹ ਤਾਂ ਚਲੋ ਸਾਦੂ ਤਖਾਦ ਰੁਕ ਕੇ ਲੱਗੇ ਪਰ ਤੇ ਵੀ ਮੇ ਸਮਝਾਂ ਕਿ ਇਹਦੇ ਵਿੱਚ ਬਹੁਤ ਤੁਹਾਨੂੰ ਲੱਗੂ ਆਖਰੀ ਸਵਾਲ ਕੀ ਮਾਦਾਬ ਪਹਿਲਾਂ ਤਾਂ ਇਹ ਮੰਗਾਂ ਕੀਤੀਆਂ ਜਾ ਰਹੀਆਂ ਸੀ ਕਿ ਸਜ਼ਾ ਤੱਕ ਤੋਂ ਹੋਏ ਹੁਣ ਕੱਲ ਜਦੋਂ ਤੋਂ ਸਜ਼ਾ ਹੋ ਗਈ ਫਿਰ ਬਿਆਨ ਆ ਰਹੇ ਕਿ ਹੱਲੇ ਵੀ ਨਰਬੀ ਵਰਤੀ ਗਈ ਚਲੋ ਉਹਨਾਂ ਦਾ ਕੰਮ ਹੈ ਜਦੋਂ ਇਹ ਅੰਦੇਵਾ ਚੱਲਦੀ ਹੁੰਦੀ ਹੈ ਤੇ ਕਿਸੇ ਬਾਤ ਨੂੰ ਬਾਤ ਚ ਨਹੀਂ ਕਹਣਾ ਚਾਹੁੰਦਾ ਸਾਰਿਆਂ ਦਾ ਹੱਕ ਹੈ ਜਿੰਨੇ ਲੰਦਿਆ ਕੰਮੀ ਉਹ ਲੰਦਿਆ ਕਰੇ ਠੀਕ ਹੈ ਇਸ ਕਰਕੇ ਅਸੀਂ ਗੁਰੂ ਦੇ ਪੈਦੇ ਵਿੱਚ ਜਿਹੜਾ ਹੈਗਾ ਆਪਣੇ ਰਵਾਇਤਾਂ ਦੇ ਮੁਤਾਬਕ ਹੈ ਅਸੀਂ ਆਪਣੀ ਸੇਵਾ ਕਰਦੇ ਰਣੀ ਤੁਹਾਡਾ ਸਾਰਿਆਂ ਦਾ ਧੰਨਵਾਦ ਤਾਂ ਬਿਲਕੁਲ ਇਹ ਨਹੀਂ ਡਾਕਟਰ ਜੀ ਮੈਂ ਸ਼੍ਰੀ ਕਾਲਤਾ ਸਾਊਥਰ ਪਤੀ ਜੀ ਬਾਕੀ ਜਿਹੜੇ ਘਰ ਹੋਰ ਸਾਰੇ ਸੇਕਾਂ ਉਹਨੇ ਮੁੱਛੀ ਸ਼ਰਮਣੀ ਕਾਲੀ ਨਾਲ ਦੀ ਲੀਡਰਸ਼ਿਪ ਨੇ ਸਾਰਿਆਂ ਨੇ ਉਹ ਪ੍ਰਵਾਨ ਕੀਤਾ ਕਿਉਂਕਿ ਬਿਲਕੁਲੋਂ ਤਾਰੇ ਨੇ ਕੱਲੇ ਆਪਣੀਆਂ ਗਲਤੀਆਂ ਜਨੀਆਂ ਵਿੱਚ ਹੋਈਆਂ ਸਾਡੀ ਚੋੜੀ ਤੋਂ ਸ਼ਾਹ ਤ੍ਰੀਪ ਸਿੰਘ ਬਾਦਸ਼ਾਹ ਨੇ ਲਈ। ਇਹ ਬਹੁਤ ਵਧੀਆ ਫੈਸਲਾ ਹੈ ਉਹਦੀ ਸਲਾਗ ਵੀ ਕਰਦੇ ਸਿੰਘ ਸਾਹਿਬਾਨਾ ਬੜਾ ਖੁਸ਼ ਹਮ ਕੇ ਫੈਸਲਾ ਜਿਹੜਾ ਇਹ ਲਿਆ ਆ ਤੇ ਜਿੱਥੇ ਮਸ਼ਮਦਾ ਸ਼ਰਮਣੀ ਕਲੀ ਦਾ ਤਗੜਾ ਹੋਊਗਾ ਉਹਦੇ ਨਾਲ ਸਮੁੱਚੀ ਕੌਮ ਵੀ ਜਿਹੜੀ ਆ ਉਹ ਗੁਰਨਾਣਕ ਨਾਮ ਲੈਵਾ ਉਹ ਵੀ ਫਖਰ ਮਹਿਸੂਸ ਕਰ ਰਹੀ ਆ ਕਿ ਇਹ ਇਤਿਹਾਸਿਕ ਜਿਹੜਾ ਸਿੰਘ ਸਾਹਿਬਾਨਾ ਫੈਸਲਾ ਲਿਆ ਬਹੁਤ ਵਧੀਆ ਢੰਗ ਦਾ ਜਿਹੜਾ ਲਿਆ ਹੈ ਔਰ ਇਹ ਹੁਣ ਜਿੱਦਾਂ ਇਹ ਉਹਨਾਂ ਨੇ ਲਿਆ ਤੇ ਇਸ ਕਰਕੇ ਕੌਮ ਦੇ ਵਿੱਚ ਇੱਕ ਲਹਿਰ ਵੀ ਪਗੜਨੀ ਸ਼ੁਰੂ ਹੋ ਗਈ ਆ ਉਹ ਉਹ ਦੇ ਸਾਂਝੋ ਦੇ ਸਾਂਝ ਵੀ ਸਾਰੇ ਜਿ ਵੀ ਬਲੋ ਵਧੀਆ ਜਿਹੜਾ ਫੈਸਲਾ ਬੜੀ ਦੂਰਦਸ਼ੀ ਨਾ ਸਿੰਘ ਸਾਹਿਬ ਨੇ ਲਿਆ ਕਰਕੇ ਹੀ ਸਾਰੇ ਬੜੀ ਵਧੀਆ ਢੰਗ ਨਾਲ ਸਤਿਕਾਰਯੋਗ ਨੇ ਸਾਡੇ ਸਾਡਾ ਸ਼੍ਰੀ ਕਾਲਤਾ ਸਾਹਿਬ ਵੀ ਸਿੰਘ ਸਾਹਿਬ ਵੀ ਜਿਹੜੇ ਉਹਨਾਂ ਨੇ ਜੋ ਉਹਨਾਂ ਦਾ ਹੁਕਮ ਹੈ ਮਨੂ ਚਰਮਤੇ ਮਨੇ ਔਰ ਉਦੀ ਜੋ ਉਹਨਾਂ ਨੇ ਕਾਇ ਸੇਵਾ ਦੀ ਜਿਹੜਾ ਪਰੋਸ਼ੇ ਤਰ੍ਹਾਂ ਚੱਲ ਰਹੀ ਉਹ ਤੋ ਟੌੜਾ ਸਾਹਿਬ ਤੇ ਬਾਤ ਆਵੇ ਤੇ ਟੌੜਾ ਸਾਹਿਬ ਨੇ ਸਟੇਜ ਤੇ ਗਿਆ ਸੀ ਦੇ ਨਾਲ ਬਕਰ ਜਿਹੜਾ ਪਾਲੀ ਬਾਤ ਇਸ ਵੀ ਜਮਾਤ ਜਜੀਤ ਸਿੰਘ ਜੀ ਨਾਲ ਇੱਕ 13 ਦੇਖਿਆ ਦੇਖੋ ਲੋਗ ਨਹੀਂ ਇਕੱਲੇ ਆ ਕੇ ਜਿਆ ਹੈ ਕਿ ਜਿਹੜਾ ਧਾਰਮਿਕ ਤੌਰ ਤੇ ਥੋੜਾ ਜਿਹਾ ਦੇਖਿਆ ਜਿਹੜੀਆਂ ਕਹਿ ਲੋ ਜਾਂ ਗੱਲਾਂ ਹੁੰਦੀਆਂ ਦੋਨੋਂ ਛੋੜੇ ਚ ਪਾ ਲਈਏ ਦੇਖੋ ਕੌਮਰੇ ਫੜੇ ਭਾਗੇ ਨਹੀਂ ਕੁਛ ਗੱਲਾਂ ਵੀ ਕਰੇ ਤੇ ਹੁਆਂ ਹੁਆਂ ਮੇਂ ਔਰ ਉਹ ਤੋਂ ਬਾਅਦ ਕਿਹੜਾ ਕੰਮ ਆ ਜਿਹੜਾ 23 ਤੋਂ ਬਾਅਦ ਸ਼ੁਰੂ ਹੋਣ ਵਾਲੀ ਕਮੇਟੀ ਦਾ 14 ਤੋਂ ਬਾਅਦ 23 ਜਿਹੜੀ ਜਿਹੜਾ ਕੰਮ ਆ ਜਿਹੜਾ ਸਿੱਖੀ ਉਹ 23 ਤੋਂ ਬਾਅਦ ਜਿਹੜੀ ਸ਼ਤਮਨ ਦੀ ਕਮੇਟੀ ਬਣਾਈ ਉਹ ਜਦੋਂ ਬਣ ਕੇ ਕਾਲੀ ਅਦਾਲਤ ਦੀ ਪੂਰੀ ਲਹਿਰ ਜਿਹੜੀ ਆ ਫਿਰ ਉਹ ਆਦਲ ਸਾਹਿਬ ਨੇ ਹਿੱਸੇ ਬਣੇਗੀ ਪੰਜਾਬ ਦੀ ਸੇਵਾ ਵਾਸਤੇ ਹੋਰ ਕੁਝ ਵੀਕ ਤੋਂ ਬੜਾ ਲੋਕਾਂ ਨੂੰ ਚੰਗਾ ਲੱਗਦਾ ਹੈ ਵੀ ਇਹ ਬਹੁਤ ਵਧੀਆ ਹੋਇਆ ਹੈ ਜੰਮਾ ਮਤਲਬ ਉਹਨਾਂ ਦੀ ਗੱਲ ਬੜੀ ਗਹਿਰ ਤੇ ਹੋਇਆ ਪਰ ਵਧੀਆ ਹੋਗਾ ਉਹਦੇ ਨਾਲ ਦੁਬਾਰਾ ਜਿਹੜੀ ਉਹ ਹੋਣ ਸੀ ਆ ਕਿ ਮੈਨਾਂ ਵੀ ਲੋਕ ਜਿਹੜੇ ਕੋ ਨਾਨਕ ਸਾਹਿਬ ਨੂੰ ਮੰਨਦੇ ਕੋ ਨਾਨਕ ਨੂੰ ਲਗਾ ਉਹ ਸਾਰੇ ਦੇਸ਼ਾਂ ਕੁਝ ਬਣਾ ਰਿਹਾ ਵੀ ਬੜੀ ਵੱਡੀ ਗੱਲ ਜਿਹੜੀ ਕੀਤੀ ਹੈ ਨਮਨ ਸਿੰਘ ਸਾਹਿਬਾਨਾਂ ਦਾ ਵਿੱਚ ਮਾਲ ਕਰਦਾ ਕਿ ਉਹਨਾਂ ਨੇ ਬੜਾ ਸੋਸ਼ਲ ਛੇ ਬੜੀ ਬਰੀਕੀ ਨਾਲ ਸਾਰਾ ਤਮਾਮ ਲਗਾ ਉਹ ਬੜੀ ਬਰੀਕੀ ਨਾਲ ਹਰ ਚੀਜ਼ ਨੂੰ ਟੱਚ ਕਰਕੇ ਫਿਰ ਉਹਨਾਂ ਫੇਰ ਅਰੇਂਜ ਕਰਕੇ ਬਹੁਤ ਧਾਰਮਿਕ ਤੋਂ ਬਹੁਤ ਵਧੀਆ ਇਹ ਫੈਸਲਾ ਲੋਕਾਂ ਦੇ ਵਿੱਚ ਹਰ ਮਾਨਾ ਪ੍ਰਾਣੀ ਨੇ ਇਹਨੂੰ ਛਲਾਇਆ ਤੇ ਹਰ ਚੰਗੇ ਨੇ ਖਿਰਮਤ ਕੀਤੀ ਤਾਂ ਕਹੇ ਨੇ ਨੀ ਕਾ ਵੀ ਵਧੀਆਇਤ ਕਰਨ ਕੋ ਹੋਣਾ ਚਾਹੀਦਾ ਕਿਉਂਕਿ ਜਿਹੜਾ ਇੱਕ ਪੰਸ ਦੇ ਵਿੱਚ ਸਾਡਾ ਇੱਕ ਸ਼ਰੀ ਕਾਲਤ ਅਸਾ ਜਾਉਂਦਾ ਉਹਦੇ ਉੱਦੋਂ ਉਹਦੀ ਦਾਉ ਲਈ ਹੈ ਇਹ ਦੇਵਨ ਵਾਲੇ ਵੱਡੇ ਹੋਣਗੇ ਢੌਂਡ ਕਿੱਲੇ ਵਾਲੇ ਬੋਲਦੇ ਰਹੋ ਜਿੱਥੇ ਮੈਨੂੰ ਇੱਕ ਦਿਨ ਜਿਹੜਾ ਪੁੱਛੋ ਤੁਸੀਂ ਉਹ ਤੇ ਉਹਨਾਂ ਦੀ ਸਿਹਤ ਸਾਬਾਨੀ ਦੱਸ ਸਕਦੇ ਤੇ ਬਾਰੇ ਉਹਨਾਂ ਨੇ ਸੋਚ ਮੈਂ ਬਾਹਰ ਆਏ ਉਹਨਾਂ ਬਾਰੇ ਤੋਂ ਹੀ ਕੋਈ ਕਮੈਂਟ ਕਰਦੇ ਉਹ ਕਹਿੰਦੇ ਤਾਂ ਜੋ ਕੀ ਗੱਲ ਜੀ ਕਰਾਉਂਦੇ ਦੇ ਬਾਰੇ ਮੇਰਾ ਮਤਲਬ ਆ ਕਿ ਕਿਹੜਾ ਲੀਡਰ ਹੈ ਜੀ ਸ੍ਰੀ ਅਕਾਲ ਪਤਸ਼ਾਹ ਵੱਲੋਂ ਲੱਗੀ ਸੇਵਾ ਨੂੰ ਦੁਹਾਨੀ ਅੱਜ ਬੀਬੀ ਜੀ ਕੋਲ ਚਿੱਤ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ ਬੀਬੀ ਜੀ ਕੋਲ ਹਾਂ ਜੀ ਠੀਕ ਹੈ ਦੇਖੋ ਮਨੁੱਖ ਵਸਤੇ ਸੇਵਾ ਤੇ ਸਿਮਰਨ ਜਿਹੜਾ ਨਾ ਜੀ ਇਹ ਬਹੁਤ ਜ਼ਰੂਰੀ ਹੈ ਜਦੋਂ ਸੇਵਾ ਜਿਹੜੀ ਹੈ ਤਨੋਂ ਮਨੋਂ ਕੀਤੀ ਜਾਵੇ ਉਸ ਵੇਲੇ ਮੇਰੇ ਪਾਤਸ਼ਾਹ ਵੀ ਸਾ ਸੇਵਾ ਕੀਤੀ ਸਫਲ ਹੈ ਜਿਤ ਸਤ ਗੁਰ ਕਾ ਮਨ ਮੰਨੇ ਜਾ ਸਤਿਗੁਰ ਕਾ ਮਨ ਮੰਨੇ ਆ ਤਾਂ ਪਾਪਕ ਸੰਭਲ ਪੰਨੇ ਸੇਵਕ ਤੇ ਭਾਗਾ ਨਾ ਮਿਲਦੀ ਏ ਅੱਜ ਜਿਹੜੀ ਸੇਵਾ ਇਹ ਇਹਦੇ ਚ ਮੈਨੂੰ ਬਹੁਤ ਵੱਡਾ ਸਕੂਨ ਮਿਲ ਰਿਹਾ ਸਾਡਾ ਉਹਦਾ ਕਾਰਨ ਕੀ ਹੈ ਉਹਦਾ ਕਾਰਨ ਹੈ ਕਿ ਬੜੇ ਲੰਬੇ ਸਮੇਂ ਤੋਂ ਕੌਮ ਦੇ ਵਿੱਚ ਜਿਹੜੀ ਦੁਬਦਾ ਪਈ ਸੀ ਜਿਹੜੀ ਕੌਮ ਆਪਸ ਵਿੱਚ ਪਾਟੋ ਤਾੜ ਹੋ ਰਹੀ ਸੀ ਸ੍ਰੀ ਅਕਾਲ ਤਾ ਸਾਬ ਜੀ ਦੀ ਮਰਿਆਦਾ ਕਰਕੇ ਕਹਿ ਲਓ ਸਿਧਾਂਤਾ ਕਰਕੇ ਕਹਿ ਲਓ ਪਰੰਪਰਾਵਾ ਕਰਕੇ ਕਹਿ ਲਓ ਜਿਹਾਦਾ ਇਤਿਹਾਸ ਜਿਹੜਾ ਸੀਗਾ ਉਹ ਲੋਕਾਂ ਚੋਂ ਅਲੋਪ ਹੁੰਦਾ ਜਾ ਰਿਹਾ ਸੀਗਾ ਤੇ ਦੁਨੀਆ ਭਰ ਦੇ ਲੋਕਾਂ ਨੂੰ ਕੱਲੇ ਸਿੱਖ ਧਰਮ ਨੂੰ ਨਹੀਂ ਕੱਲੇ ਸਿੱਖਾ ਨੂੰ ਨਹੀਂ ਅੱਜ ਦੁਨੀਆ ਭਰ ਦੇ ਲੋਕਾਂ ਨੂੰ ਇਸ ਗੱਲ ਦਾ ਗਿਆਨ ਹੋ ਗਿਆ ਕਿ ਸੱਚਮੁੱਚ ਹੀ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਰਬੋੱਚ ਤਖਤ ਸਜਾਇਆ ਸੀ ਉਸ ਤਖਤ ਉੱਤੇ ਜੋ ਜਿਸ ਕਾਰਨ ਕਰਕੇ ਜੋ ਇਤਿਹਾਸ ਸਿਰਜਿਆ ਗਿਆ ਸੀ ਉਹ ਸੱਚਮੁੱਚ ਅੱਜ ਦੁਨੀਆ 'ਚ ਉਜਾਗਰ ਹੋਇਆ ਮੈਨੂੰ ਖੁਸ਼ੀ ਇਸ ਗੱਲ ਦੀ ਕਿਉਂਕਿ लोग कहते ਸੀ ਸ਼ਾਇਦ ਐਮੀ ਝੂਠ ਬੋਲਿਆ ਜਾਂਦਾ ਪਰ ਨਹੀਂ ਝੂਠ ਨਹੀਂ ਬੋਲਿਆ ਜਾਂਦਾ ਪ੍ਰੈਕਟੀਕਲ ਹੈ ਤੇ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਸੀ ਉਹਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਇਸ ਤਰ੍ਹਾਂ ਹੁੰਦਾ ਜਦੋਂ ਅਸੀਂ ਕਹਿੰਦੇ ਸੀ ਨਾ ਕਿ ਮਹਾਰਾਜ ਰਣਜੀਤ ਸਿੰਘ ਜੀ ਨਾਲ ਇਸ ਤਰ੍ਹਾਂ ਹੋਈ ਬੂਟਾ ਸਿੰਘ ਨਾਲ ਇਸ ਤਰ੍ਹਾਂ ਹੋਈ ਗਿਆਨੀ ਜੈਲ ਸਿੰਘ ਨਾਲ ਇਸ ਤਰ੍ਹਾਂ ਹੋਈ ਸਰਜਾ ਸੁਜੀਤ ਸੇ ਬਨਾਰੀ ਨਾਲ ਇਸ ਤਰ੍ਹਾਂ ਹੋਈ ਤੇ ਅੱਜ ਦੀ ਪੀੜ੍ਹੀ ਕਹਿੰਦੇ ਸੀ ਸ਼ਾਇਦ ਝੂਠ ਹੀ ਬੋਲੀ ਜਾਂਦੇ ਲੇਕਿਨ ਅੱਜ ਜਿਹੜਾ ਪ੍ਰੈਕਟੀਕਲ ਲੋਕਾਂ ਨੇ ਅੱਖਾਂ ਨਾਲ ਵੇਖਿਆ ਔਰ ਇਹ ਵੀ ਗੱਲ ਦਾ ਪਤਾ ਲੱਗ ਗਿਆ ਕਿ ਇੱਥੇ ਕੋਈ ਕਿੰਤੂ ਪ੍ਰੰਤੂ ਨਹੀਂ ਇਸ ਸਥਾਨ ਤੇ ਆ ਕੇ ਜੋ ਉਹਨਾਂ ਨੇ ਫੈਸਲਾ ਕਰਨਾ ਹੈ ਉਹਨਾਂ ਨੇ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਪੈਗਾਮ ਤੇ ਉਹਦੀ ਦਿੱਤੀ ਹੋਈ ਦਿਸ਼ਾ ਨਿਰਦੇਸ਼ ਉੱਤੇ ਕਰਨਾ ਔਰ ਉਹ ਉਹਨਾਂ ਨੇ ਕਰਕੇ ਵਿਖਾਇਆ ਕੱਲ ਤੇ ਕੋਈ ਅੱਗੋ ਬੋਲ ਨਹੀਂ ਸਕਿਆ ਸਾਰੇ ਹੱਥ ਬੰਨ ਕੇ ਖੜੇ ਰਹੇ ਸਾਰੇ ਹੱਥ ਜੋੜ ਕੇ ਖੜੇ ਰਹੇ ਔਰ ਇੱਕ ਇੱਕ ਸੇਵਾ ਜਿਹੜੀ ਸੀ ਉਹ ਮਨਜ਼ੂਰ ਕੀਤੀ ਸਭ ਤੋਂ ਵੱਡੀ ਗੱਲ ਕਿ ਜੋ ਸਵਾਲ ਕਰਨਾ ਉਹਦਾ ਜਵਾਬ ਸੱਚਾ-ਸੱਚਾ ਦੇਣਾ ਇਹ ਵੀ ਇੱਕ ਇਹਦੀ ਵੱਡੀ ਵਡਿਆਈ ਹੈ ਇਹ ਵੀ ਇੱਕ ਇਸ ਦੀ ਮਹਾਨਤਾ ਹੈ ਸੋ ਮੈਂ ਸਮਝਦੀ ਐ ਕਿ ਕੱਲ ਦਾ ਇਤਿਹਾਸ ਜਿਹੜਾ ਦੁਬਾਰਾ ਜਿਹੜਾ ਇਤਿਹਾਸ ਸੀ ਨਾ ਸਾਡਾ ਉਹ ਰਿਪੀਟ ਹੋਇਆ ਜਿਹੜਾ ਪਿੱਛੇ ਲੋਕਾਂ ਨੇ ਸ਼ਾਇਦ ਕਈ ਬੱਚਿਆਂ ਨੇ ਨਹੀਂ ਸੀ ਦੇਖਿਆ ਨਹੀਂ ਸੀ ਪੜਿਆ ਉਹ ਉਹਨਾਂ ਨੂੰ ਰਿਪੀਟ ਹੋ ਗਿਆ ਕਿ ਸੱਚਮੁੱਚ ਹੀ ਜੀ ਕਾਦਰ ਸਭ ਏਡਾ ਸਰਬੋੱਚ ਹੈ ਕਿ ਉੱਥੇ ਪੰਜ ਸਿੰਘ ਸਹਬਾਨ ਪੰਜ ਅਥੀ ਦਾ ਜਿਹੜਾ ਖਲੋਕੇਸ਼ਰੀ ਕਾਦਰ ਸਾਹਿਬ ਆਵਾਜ਼ ਦਿੰਦੇ ਐ ਉਸ ਵੇਲੇ ਸਿੱਖਾਂ ਨੂੰ ਸਿਰ ਝੁਕਾ ਕੇ ਉਹ ਬੰਨਣਾ ਪੈਂਦਾ ਸੋ ਮੈਨੂੰ ਇਸ ਕੱਲ ਦੀ ਰਾਹਤ ਵੀ ਹੈ ਸਕੂਨ ਵੀ ਹੈ ਔਰ ਅੱਜ ਖੁਸ਼ੀ ਵੀ ਹੈ ਕਿ ਜਿਹੜੀ ਦੁਬਧਾ ਸੀ ਉਹ ਦੂਰ ਹੋਈ ਜੋਏਗੀ ਇਹਦੇ ਨਾਲ ਸਾਰੇ ਨੇ ਮਨਾਂ ਦੇ ਪ੍ਰੀਖੇ ਨਿਕਲ ਜਾਣਗੇ ਤੇ ਫਿਰ ਇਕੱਠੇ ਹੋ ਕੇ ਸਾਰੇ ਸਾਡੀਆਂ ਸੰਸਥਾਵਾਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਧਾਰਮਿਕ ਸੰਸਥਾ ਸਿਆਸੀ ਸੰਸਥਾ ਸ਼੍ਰੋਮਣੀ ਅਕਾਲੀ ਦਲ ਔਰ ਇਹ ਮੇਰੀ ਪੀੜ ਦਾ ਪੈਗਾਮ ਲੈ ਕੇ ਚੱਲੀ ਹੈ ਇਹ ਸੰਸਥਾ ਸ਼੍ਰੋਮਣੀ ਕਾਲੀ ਦਲ ਨੇ ਮੇਰੀ ਪੀੜ ਦਾ ਸਿਧਾਂਤ ਪਾਲਣਾ ਔਰ ਉਸੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਉਹੀ ਆਦੇਸ਼ ਜਾਰੀ ਕੀਤੇ ਗਏ ਸਾਰੇ ਹੋਏ 71 ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਿਬਲਾਏ ਹਰ ਨਾਮ ਆਕੇ ਹੋਵੇ ਜੋਰੀ ਗੁਰਮੁਖ ਵੈਸੋ ਸਫਾ ਬਿਛਾਏ ਜਿਓ ਅੱਜ ਪੈਗਾਮ ਜਿਹੜਾ ਦਿੱਤਾ ਗਿਆ ਮੈਨੂੰ ਆਸ ਹੀ ਨਹੀਂ ਉਮੀਦ ਹੈ ਕਿ ਸਾਰੀ ਸਿਕ ਕੌਮ ਸਾਰੇ ਵਰਕਰ ਸਾਡੇ ਚੋਂ ਆਪਣੀ ਕਾਰੀ ਦਲ ਦੇ ਇੱਕ ਪਲੈਟਫਾਰਮ ਤੇ ਬੈਠ ਕੇ ਉਸ ਦਫਤਰ ਚ ਬੈਠ ਕੇ ਸਾਰੀ ਭਰਤੀ ਕਰਨਗੇ ਔਰ ਦੁਬਾਰਾ ਪੁਨਰਸੁਜੀਤ ਜਿੱਤਾ ਹੁੰਦੀ ਹੈ ਪਾਰਟੀ ਉਹ ਪੁਨਰਸੁਜੀਤ ਹੋਵੇਗੀ ਤੇ ਅਸੀਂ ਸਾਰੇ ਤਕੜੇ ਹੋ ਕੇ ਫੇਰ ਨਿਕਲਾਂਗੇ ਇੱਕ ਸ਼ਕਤੀ ਬਣ ਕੇ ਨਿਕਲੇਗੀ ਔਰ ਉਹਨਾਂ ਸਰਕਾਰਾਂ ਦੇ ਵੀ ਕੰਨ ਖੁੱਲ ਜਾਣਗੇ ਜਿਹੜੀ ਸਰਕਾਰਾਂ ਕਹਿੰਦੀ ਹੈ ਸੀ ਸ਼ਾਇਦ ਸ਼੍ਰੀ ਅਕਾਲਤਾ ਸਾਬ ਦੇ ਐਵੇਂ ਝੂਠ ਬੋਲਦੇ ਐ ਸ਼ਾਇਦ ਇਹ ਸੰਸਥਾਵਾਂ ਮਰ ਜਾਣਗੀਆਂ ਤੇ ਕੋਈ ਬੋਲੇਗਾ ਨਹੀਂ ਪਰ ਅੱਜ ਕੌਮ ਜਿਉਂਦੀ ਹੈ ਜਾਗਦੀ ਹੈ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਆਪਣੀਆਂ ਸੰਸਥਾਵਾਂ ਦਾ ਫਿਕਰ ਕਰਦੀ ਹੈ ਲੇਕਿਨ ਬੀਬੀ ਇਸ ਦਾ ਜਿਸਿੰਗ ਬਾਦਲ ਵੱਲੋਂ ਪਹਿਲਾਂ ਡਿਨਾਈ ਕੀਤਾ ਜਾਂਦਾ ਰਿਹਾ ਕਿ ਇਸ ਤਰ੍ਹਾਂ ਕੁਝ ਨਹੀਂ ਹੋਇਆ ਮੀਟਿੰਗ ਦੀ ਡਿਨਾਈ ਕੀਤਾ ਗਿਆ ਲੇਕਿਨ ਉੱਥੇ ਹਾਂ ਪੱਕੇ ਹੰਗਾਰਾ ਦੇਣਾ ਤੁਹਾਨੂੰ ਲੱਗਦਾ ਹੈ ਕਿ ਦੋ ਰਾਂ ਦੇਖੋ ਪਹਿਲਾਂ ਉਹਨਾਂ ਨੇ ਪਹਿਲੇ ਤੇ ਇਹੀ ਕਹਿ ਕੇ ਗਏ ਸੀ ਇਹ ਕਿ ਮੈਂ ਸਬਰਪਤ ਜੋ ਇੱਥੇ ਕਿਹਾ ਗਿਆ ਮੈਂ ਕੋਈ ਕਿੰਤੂ ਪ੍ਰੰਤੂ ਨਹੀਂ ਕਰਨਾ ਕੋਈ ਸਵਾਲ ਜਵਾਬ ਨਹੀਂ ਕਰਨਾ ਮੈਂ ਸਾਰਾ ਕੁਝ ਆਪਣੀ ਝੋਲੀ ਚ ਪਾਣਾ ਮੈਂ ਮੰਨਦਾ ਪਰ ਬਾਅਦ ਵਿੱਚ ਕਈ ਲੋਕ ਜਿਹੜੇ ਹੁੰਦੇ ਆ ਸਾਥੀ ਇਧਰੋਂ ਉਧਰੋਂ ਜਿਹਦਾ ਲੋਕੀ ਗਮਰਾਹ ਕਰਨ ਵਾਲੇ ਪਿੱਛੇ ਤੂੰ ਆ ਕਰ ਲਿਆ ਤੇ ਇਦਾਂ ਹੋ ਜਾਏਗਾ ਪਰ ਇਸ ਗੱਲ ਦੀ ਤੇ ਆਪਾਂ ਨੂੰ ਰਾਹਤ ਹੈ ਨਾ ਕਿ ਤਖਤ ਦੇ ਸਾਹਮਣੇ ਨਹੀਂ ਝੂਠ ਬੋਲ ਸਕੀ। ਲੇਕਿਨ ਤੁਹਾਡੇ ਵੱਲੋਂ ਜਿਵੇਂ ਹੀ ਜਗ ਜਾਹਿਰ ਕੀਤਾ ਗਿਆ ਲੱਗਦਾ ਸੀਗਾ ਕਿ ਇਹ ਸਾਰੀਆਂ ਸਿਚੁਏਸ਼ਨਸ ਪਤਾ ਸੀਗਾ ਕਿ ਇਹ ਜੀ ਸਾਹਮਣੇ ਆ ਸਕਦੀਆਂ ਸਾਨੂੰ ਸਾਨੂੰ ਪਤਾ ਸੀ ਵੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਕੋਈ ਠੁਕਰਾਂ ਨਹੀਂ ਸਕਦਾ। ਜੀ ਸਾਨੂੰ ਪਤਾ ਸੀ ਕਿ ਉੱਥੇ ਸੱਚ ਹੀ ਬੋਲਣਾ ਪੈਣਾ। ਲੇਕਿਨ ਦਾਦੂ ਵਾਲੋਂ ਨੇ ਹਜੇ ਵੀ ਅਟੈਕ ਕਰ ਰਹੇ ਨੇ। ਚਲੋ ਜੀ ਉਹ ਉਹਨਾਂ ਲੋਕਾਂ ਦਾ ਆਪਾਂ ਕੋਈ ਜਵਾਬ ਨਹੀਂ ਦੇਣਾ ਚਾਹੁੰਦੇ ਕਿਉਂਕਿ ਉਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਕਿ Shri Akal Takht ਸਾਹਿਬ ਦੀ ਡ ਆਲੇ ਦੁਆਰ ਲਹਿਰ ਵਾਲੇ ਇਹ ਉਤਮ ਨਾ ਕਰਦੇ ਸ਼ਕਰਕਾਲ ਤੱਕ ਸਾਡੀ ਨਾ ਪੁੱਜਦੀ ਕਿ ਸਹਤ ਇਹ ਮੌਕਾ ਨਾ ਹੁੰਦਾ ਸਾਡੀ ਖੁਸ਼ਕਿਸਮਤੀ ਹੈ ਮੈਂ ਕਿਹਦੀ ਸਾਨੂੰ ਪਰਮਾਤਮਾ ਨੇ ਮੌਕਾ ਬਖਸ਼ਿਆ ਕਿ ਅਸੀਂ ਜਾ ਕੇ ਸੱਚ ਬੋਲ ਕੇ ਕਹੀਏ ਅਸੀਂ ਵੀ ਪਹਿਲਾਂ ਚੁੱਪ ਰਹੇ ਹਾਂ ਔਰ ਅੰਦਰ ਖਾਤੇ ਇਹ ਨਹੀਂ ਕਿ ਅਸੀਂ ਚੁੱਪ ਹੀ ਰਹੇ ਹਾਂ ਅੰਦਰ ਖਾਤੇ ਕਹਿੰਦੇ ਵੀ ਰਹੇ ਹਾਂ ਕੰਡੈਮਨ ਕਰਦੇ ਰਹੇ ਹਾਂ ਔਰ ਮੈਂ ਤੇ ਬੜੇ ਚਿਰ ਦੀ ਜਦੋਜਾਦ ਕਰਦੀ ਹੈ ਬੜੇ ਚਿਰ ਦੀ ਲੜਦੀ ਰਹੀ ਹੈ ਬੜੀ ਚਿਰ ਦੀ ਬੋਲਦੀ ਰਹੀ ਹੈ ਬੇਸ਼ੱਕ ਸਾਨੂੰ ਇੱਥੇ ਇਹ ਗੱਲ ਕਹਿਣੀ ਪਈ ਹੈ ਵੀ ਅਸੀਂ ਵੀ ਚੁੱਪ ਰਹੇ ਹਾਂ ਸਾਡਾ ਫਰਜ਼ ਬੰਦਾ ਸੀ ਕਿਉਂਕਿ ਅਸੀਂ ਕੁਝ ਸਮਾਂ ਚੁੱਪ ਤੇ ਰਹੇ ਨਾ ਬਾਅਦ ਚ ਅਸੀਂ ਆਵਾਜ਼ ਉਠਾਈ ਹੈ ਤੇ ਉਸ ਆਵਾਜ਼ ਦਾ ਸਾਨੂੰ ਪਤਾ ਸੀਗਾ ਕਿ ਤਖਤ ਤੇ ਜਾਣ ਤੋਂ ਬਿਨਾਂ ਅਸੀਂ ਇਕੱਠੇ ਨਹੀਂ ਹੋ ਸਕਦੇ ਸਾਨੂੰ ਪਤਾ ਸੀ ਕਿ ਜਿਹੜੇ ਸੰਸਾਰ ਦੇ ਵਿੱਚ ਬੈਠੇ ਹੋਏ ਸਿੱਖ ਹੈ ਉਹ ਸਾਡੇ ਤੋਂ ਦੂਰੀ ਬਣਾ ਬੈਠੇ ਹੈ ਇਸ ਗੱਲ ਲਈ ਕਿ ਅਸੀਂ ਕਿਉਂ ਨਹੀਂ ਖਿਮਾ ਜਾਂਚ ਨਾ ਕਰਦੇ ਅਸੀਂ ਕਿਉਂ ਨਹੀਂ ਇਸ ਗੱਲ ਨੂੰ ਮੰਨਦੇ ਕਿ ਸਾਡੇ ਕੋਲ ਕਤਾਈਆਂ ਹੋਈਆਂ ਹਨ ਗਲਤੀਆਂ ਹੋਈਆਂ ਹਨ ਤੇ ਜੇ ਅਸੀਂ ਕੋਈ ਰਾਹ ਪ੍ਰਮਾਤਮਾ ਨੇ ਦਿਖਾਇਆ ਹੈ ਕੋਈ ਕਲਾ ਵਰਤੀ ਉਹਦੀ ਇਹ ਕਲਾ ਹੀ ਵਰਤੀ ਹੈ ਕਿ ਸਾਨੂੰ ਇੱਥੇ ਭੇਜਿਆ ਨਹੀਂ ਤੇ ਮੇਰੇ ਵਰਗੀ ਮੈਂ ਕਦੀ ਉਹਨਾਂ ਤੋਂ ਵੱਖਰੀ ਹੋ ਹੀ ਨਹੀਂ ਸਕਦੀ ਜਿੰਨੀ ਮੈਂ ਡੈਡੀਕੇਟਿਡ ਐ ਜਿੰਨਾ ਉਸ ਪਰਿਵਾਰ ਨਾਲ ਮੇਰਾ ਨੇਹ ਸੀ ਜਿੰਨਾ ਪਿਆਰ ਸੀ ਜਿੰਨਾ ਸਦਕਾਰ ਸੀ ਪਾਰਟੀ ਦੇ ਵਿੱਚ ਮੈਂ ਜਿੰਨੀਆਂ ਕੁਰਬਾਨੀ ਵੀ ਕੀਤੀ ਐ ਜਦੋਂ ਜਦ ਵੀ ਕੀਤੀ ਐ ਮੈਂ ਤਾਂ ਸੋਚ ਨਹੀਂ ਸਕਦੀ ਕਿ ਮੈਂ ਵੱਖਰੀ ਹੋ ਕੇ ਗੱਲ ਕਰ ਸਕਦੀ ਹਾਂ ਪਰ ਇਹ ਪ੍ਰਮਾਤਮਾ ਨੇ ਕਲਾ ਵਰਤਾਈ ਹੈ ਆਪੇ ਕੀਤਾ ਤੇ ਵਾਹਿਗੁਰੂ ਨੇ ਸੁਣ ਲਈ ਕਿ ਸਾਨੂੰ ਇਹ ਸਾਰਾ ਰਾਹ ਵੀ ਜਿਹੜਾ ਠੀਕ ਹੋ ਗਿਆ ਸਿੰਘ ਸਾਹਿਬ ਨੇ ਵੀ ਕਿਹਾ ਜੀ ਕਿ ਬਾਗੀ ਹੋਣ ਭਾ ਕਾਲੀ ਹੁਣ ਇਕੱਠੇ ਹੋਣ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਦੇਖੋ ਪਹਿਲਾਂ ਮੈਨੂੰ ਮੈਨੂੰ ਇਸ ਗੱਲ ਦਾ ਇਤਰਾਜ਼ ਆ ਵੈਸੇ ਸਿੰਘ ਸਾਹਿਬ ਜੀ ਨੇ ਜਿਹੜਾ ਸ਼ਬਦ ਵਰਤਿਆ ਭਾਵੇਂ ਅਚਾਨਕ ਉਹਨਾਂ ਕੋ ਵਰਤਿਆ ਗਿਆ ਪਰ ਉਹ ਪਦਵੀ ਬੜੀ ਵੱਡੀ ਹੈ ਇਹ ਤੁਹਾਡਾ ਸੋਸ਼ਲ ਮੀਡੀਆ ਜੋ ਬੋਲਦਾ ਉਹ ਲਫ਼ਜ਼ ਉਹਨਾਂ ਨੂੰ ਨਹੀਂ ਸੀ ਕਹਿਣੇ ਚਾਹੀਦੇ ਅਸੀਂ ਬਾਗੀ ਨਹੀਂ ਸੀ ਅਸੀਂ ਤੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਿਆ ਕਰਨ ਵਾਸਤੇ ਸ਼੍ਰੋਮਣੀ ਗੁਰਦਾਰਾ ਪ੍ਰੰਧ ਕਮੇਟੀ ਨੂੰ ਮਜ਼ਬੂਤ ਕਰਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਸਿਧਾਂਤ ਪਰੰਪਰਾਵਾਂ ਨੂੰ ਦੁਨੀਆ 'ਚ ਉਜਾਗਰ ਕਰਨ ਵਾਸਤੇ ਇਹ ਤੇ ਸਾਡੀ ਖੁਸ਼ਕਿਸਮਤੀ ਹੈ ਇਹਦੇ ਪ੍ਰਮਾਤਮਾ ਨੇ ਸਾਨੂੰ ਮੌਕਾ ਦਿੱਤਾ ਕਿ ਤੁਸੀਂ ਅੱਗੇ ਲਾ ਕੇ ਤੁਰੋ ਤੇ ਇਹ ਹੋਏਗਾ ਤੇ ਮੈਂ ਸਭੀ ਦੀ ਹੈ ਕਿ ਇਹਦਾ ਥੋੜਾ ਜਿਹਾ ਮੇਰੇ ਮਨ ਨੂੰ ਲੱਗਾ ਕਿ ਅਸੀਂ ਬਾਗੀ ਅਸੀਂ ਅਕਾਲੀ ਸੀ ਅਕਾਲੀ ਹਾਂ ਅਕਾਲੀ ਰਹਿਣਾ ਅਸੀਂ ਇੱਥੇ ਰੋ ਕੇ ਹੋਵੇ ਦੀ ਅਸੀਂ ਹੈ ਹੀ ਅਕਾਲੀ ਆ ਜੀ ਇਹ ਤੇ ਉਹਨਾਂ ਦੇ ਮਨ 'ਚ ਕੋਈ ਰੰਜਿਸ਼ ਆਈ ਉਹਨਾਂ ਨੇ ਸੋਚਿਆ ਵੀ ਇਹ ਕਿਉਂ ਕਰ ਰਹੇ ਹੈ ਅਸੀਂ ਕਰ ਰਹੇ ਸੀਗੇ ਕੌਮ ਦੀ ਖਾਤਰ ਅਸੀਂ ਕਰ ਰਹੇ ਹਾਂ ਪਾਰਟੀ ਦੀ ਖਾਤਰ ਅਸੀਂ ਕਰ ਰਹੇ ਹਾਂ ਸੰਸਥਾਵਾਂ ਦੀ ਖਾਤਰ ਉਹਨਾਂ ਨੂੰ ਤਕਲੀਫ ਹੋਈ ਜਾਂ ਮਹਿਸੂਸ ਕੀਤਾ ਉਹਨਾਂ ਨੇ ਬਾਹਰ ਕਰ ਦਿੱਤਾ ਅਸੀਂ ਫਿਰ ਵੀ ਨਹੀਂ ਬਾਹਰ ਕੀਆ ਅਸੀਂ ਫਿਰ ਵੀ ਕਿਸੇ ਪਾਰਟੀ 'ਚ ਨਹੀਂ ਗਏ ਅਸੀਂ ਸ਼੍ਰੋਮਣੀ ਕਾਲੀ ਦਲ ਦੇ ਪਹਿਰੇਦਾਰ ਆ ਅਸੀਂ ਸ਼੍ਰੋਮਣੀ ਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਇੱਕ ਇੱਕ ਘਰ ਵਿੱਚ ਜਾ ਕੇ ਇਸ ਪ੍ਰਤੀ ਕਰਾਂਗੇ ਔਰ ਇਹ ਵੀ ਸਾਡੇ ਮਨ 'ਚ ਸੀ ਅਸੀਂ ਹਰੇ ਦੁਆਰੋਂ ਸਾਰਿਆਂ ਇਹ ਤਸਵੀਜ਼ਾਂ ਵੀ ਦਿੱਤੀਆਂ ਸਲਾਹਾਂ ਵੀ ਦਿੱਤੀਆਂ ਕਿ ਹਰ ਭਰਤੀ ਜਿਹੜੀ ਆਧਾਰ ਕਾਰਡ ਦੇ ਨਾਲ ਜਾਂ ਕਿਸੇ ਸ਼ਾਖਤੀ ਕਾਰਡ ਨਾਲ ਹੋਵੇ ਇਹ ਦੇਖੋ ਅਸੀਂ ਕਈ ਥਾਵਾਂ ਤੇ ਮੀਟਿੰਗ ਕਰ ਕਰਕੇ ਕਿਹਾ ਸਿੰਘ ਸਹਿਬਾਨਾਂ ਨੂੰ ਵੀ ਅਸੀਂ ਬੇਨਤੀ ਕੀਤੀ ਸੀ ਕਿ ਆਧਾਰ ਕਾਰਡ ਤੋਂ ਬਿਨਾਂ ਭਰਤੀ ਨਾ ਕਰਾਇਓ ਜਾਲੀ ਨਾ ਹੋ ਜਾਏ ਡੁਪਲੀਕੇਟ ਨਾ ਹੋ ਜਾਏ ਕਿਤੇ ਨੁਕਸਾਨ ਨਾ ਹੋ ਜਾਏ ਸਾਡਾ ਬਾਬਾ ਸਾਹਿਬ ਨਾਲ ਗੱਲਬਾਤ ਹੋਈ ਜਿਸ ਤੋਂ ਬਾਅਦ ਨਹੀਂ ਨਖਾਈਏ ਨਹੀਂ ਜਦ ਤੱਕ ਤਨਖਾਹ ਬਖਸ਼ੀ ਨਹੀਂ ਜਾਂਦੀ ਉਹ ਨਹੀਂ ਚਰਨੀ ਮੈਂ ਗੱਲ ਕਰਾਂਗੀ ਜੀ ਜੀ ਕਦੋਂ ਤੱਕ ਸੇਵਾਦਾਰੀ ਰਹਿਣੀ ਤੁਹਾਡੀ ਸਾਡੀ ਬਸ ਆਜੀ ਸੀ 12 ਤੋਂ 1 ਫਿਰ 5